ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਰਣਜੀਤ ਸਿੰਘ dhadrianwale, ਜਿਨ੍ਹਾਂ ਤੇ ਇੱਕ ਇਲਜ਼ਾਮ ਲੱਗਿਆ ਸੀ ਕਿ ਇੱਕ ਕੁੜੀ ਦਾ ਉਹਨਾਂ ਨੇ ਮਰਡਰ ਕੀਤਾ ਹੈ। ਹਾਲਾਂਕਿ ਉਹ ਕੁੜੀ ਜ਼ਹਿਰ ਖਾ ਕੇ ਮਰੀ ਸੀ, ਇਦਾਂ ਦਾ ਕੁਝ ਸਾਹਮਣੇ ਆਇਆ ਸੀ, ਪੋਇਜ਼ਨ ਦੀ ਗੱਲ ਕਰਦੇ ਸੀ। ਪਰ ਉਸ ਕੁੜੀ ਦੀ ਜਿਹੜੀ ਵਕੀਲ ਹੈਗੀ ਹੈ ਕੁੜੀ, ਉਹਦੀ ਇੰਟਰਵਿਊ ਆਈ ਹੈ ਅੱਜ। ਉਹਨੇ ਤਾਂ ਬਹੁਤ ਵੱਡੇ ਖੁਲਾਸੇ ਕਰ ਦਿੱਤੇ ਹੈ, ਪਰ ਮੈਂ ਉਹ ਵਕੀਲ ਸਾਹਿਬ ਦੀਆਂ ਗੱਲਾਂ ਦੇ ਨਾਲ ਬਹੁਤਾ ਸਹਿਮਤ ਨਹੀਂ ਹੋ ਸਕਦਾ। ਵਿਚਾਰਕ ਮਤਭੇਦ ਸਭ ਦੇ ਹੁੰਦੇ ਆ, ਮੇਰੇ ਵੀ ਹੈ, ਪਰ dhadrianwale ਏਡਾ ਵੱਡਾ ਘਿਨਾਉਣਾ ਜਿਹੜਾ ਕਰਮ ਹੈ ਉਹ ਨਹੀਂ ਕਰ ਸਕਦੇ, ਕਿਉਂਕਿ ਬਹੁਤ ਵਾਰੀ ਉਹਨੇ ਸਫਾਈ ਦਿੱਤੀ ਹੈ। ਪਰ ਜਿਹੜੇ ਵਿਰੋਧੀ ਹੁੰਦੇ ਆ ਉਹਨਾਂ ਦੀ ਅੱਖ ਵਿੱਚ ਹਮੇਸ਼ਾ ਇਹ ਰੜਕ ਹੁੰਦੀ ਹੈ ਕਿ ਇਹਨੂੰ ਕਿਵੇਂ ਥੱਲੇ ਲਾਇਆ ਜਾਵੇ। ਪਰ ਫਿਰ ਵੀ ਜਿਹੜੇ dhadrianwale ਦੇ ਉਪਾਸ਼ਕ ਨੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਤਲਖੀ ਵਿੱਚ ਆ ਕੇ ਇਹੋ ਜਿਹੇ ਕਮੈਂਟ ਵਗੈਰਾ ਨਾ ਕਰੋ। ਮੈਂ ਪੜ੍ਹੇ ਨੇ ਉਹਨਾਂ ਦੇ ਕਮੈਂਟ ਉਸ ਇੰਟਰਵਿਊ ਥੱਲੇ। ਪਰ ਜੇ ਕਿਤੇ ਮਾਨਯੋਗ ਹਾਈ ਕੋਰਟ ਵੱਲੋਂ ਇੱਥੇ ਐਕਸ਼ਨ ਹੋਇਆ ਤਾਂ ਫਿਰ ਇੱਦਾਂ ਜ਼ਰੂਰ ਲੱਗਦਾ ਵੀ ਜਿਵੇਂ ਉਹ ਵਕੀਲ ਸਾਹਿਬ ਕਹਿੰਦੇ ਆ ਕਿ ਅਮਨ ਅਰੋੜਾ ਦੇ ਘਰ ਗਏ ਨੇ, ਮੈਂ ਵੀ ਕਿਹਾ ਸੀ ਕਿ dhadrianwale powerful ਨੇ, ਉਸ ਕੇਸ ਨੂੰ ਰਫੂ ਦਫੂ ਕਰਨ ਵਾਸਤੇ ਇਹ ਸਭ ਕੁਛ ਕੀਤਾ ਗਿਆ। ਫਿਰ dhadrianwaliਆਂ ਨੂੰ ਵੀ ਖੁੱਲ੍ਹ ਕੇ ਸਾਹਮਣੇ ਆਉਣਾ ਚਾਹੀਦਾ ਤੇ ਦੱਸਣਾ ਚਾਹੀਦਾ ਵੀ ਇਹ ਕੁਝ ਹੋਇਆ ਕਿ ਨਹੀਂ ਹੋਇਆ। ਪਰ ਜੇ ਕਿਤੇ ਦਾਲ ਵਿੱਚ ਕਾਲਾ ਹੈਗਾ, ਉਹ ਸਾਹਮਣੇ ਆ ਕੇ ਕੋਈ ਇੰਟਰਵਿਊ ਕੁਛ ਕਰ ਨਹੀਂ ਰਹੇ, ਤਾਂ ਫਿਰ ਕਿਤੇ ਨਾ ਕਿਤੇ ਸਵਾਲ ਜ਼ਰੂਰ ਉੱਠਣਗੇ। ਇਹ ਸੁਝਾਅ ਨਹੀਂ ਹੈਗੇ ਜੀ, ਇਹ ਕੇਵਲ ਬੇਨਤੀਆਂ ਨੇ ਵੀ ਸਾਡੀ ਕੌਮ ਦੇ ਵਿੱਚ ਜਦੋਂ ਇਹੋ ਜਿਹੀ ਗੱਲਬਾਤ ਛਿੜਦੀ ਹੈ ਤਾਂ ਉਹਨਾਂ ਦੇ ਲੱਖਾਂ ਕਰੋੜਾਂ ਫੋਲੋਅਰ ਨੇ, ਕੋਈ ਦੋ ਰਾਵਾਂ ਨਹੀਂ। ਕਿਤੇ ਨਾ ਕਿਤੇ ਫਿਰ ਇਹ ਨਮੋਸ਼ੀ ਦਾ ਸਾਹਮਣਾ ਵੀ ਕਰਨਾ ਪੈਂਦਾ ਵੀ ਇਹੋ ਜਿਹੇ ਬੰਦੇ ਇਹ ਹਰਕਤ ਕਰ ਸਕਦੇ ਆ। ਹਾਲਾਂਕਿ ਮੈਨੂੰ 100% ਯਕੀਨ ਹੈ ਵੀ ਇਹ ਇਲਜ਼ਾਮਾਂ ਤੋਂ ਬਿਨਾਂ ਸਿਵਾਏ ਹੋਰ ਕੁਛ ਨਹੀਂ ਹੋ ਸਕਦਾ, ਕਿਉਂਕਿ ਜਦੋਂ ਬੰਦੇ ਦੀ ਚੜ੍ਹਤ ਹੋਵੇ, ਭਾਵੇਂ ਸਿਧਾਂਤਕ ਤੌਰ ਤੇ ਬੰਦਾ ਕਿੱਥੇ ਵੀ ਖੜ੍ਹਾ ਹੈ, ਤੇ ਫਿਰ ਜਿਹੜਾ ਇਹ ਤਾਮਝਾਮ ਹੁੰਦਾ ਹੈ, ਇਹ ਆਮ ਲੋਕਾਂ ਨੂੰ ਜਰਨਾ ਮੁਸ਼ਕਲ ਹੋ ਜਾਂਦਾ ਹੈ। ਪਰ ਜਿਹੜੇ ਇਲਜ਼ਾਮ ਉਹ ਵਕੀਲ ਸਾਹਿਬ ਨੇ ਲਾਏ ਨੇ, ਉਹ ਤਾਂ ਕਹਿੰਦੇ ਜੀ ਉਮਰ ਕੈਦ ਹੋ ਸਕਦੀ ਹੈ, ਵੀ dhadrianwale ਨੇ ਦਬਾਅ ਪਾ ਕੇ ਕੇਸ ਰਫੂ ਦਫੂ ਕਰਾਇਆ, ਇਸ ਕਰਕੇ ਦੁਬਾਰਾ ਮਾਨਯੋਗ ਹਾਈ ਕੋਰਟ ਵੱਲੋਂ ਐਕਸ਼ਨ ਹੋਇਆ। ਇਹ ਸਭ ਕੁਛ ਕੀ ਹੈ? ਮੇਰਾ ਮਕਸਦ ਕੋਈ ਇਹ ਨਹੀਂ ਵੀ dhadrianwale ਗਲਤ ਨੇ। ਮੈਂ ਪਹਿਲਾਂ ਵੀ ਨਹੀਂ ਕਿਹਾ ਵੀ ਉਹ ਗਲਤ ਨੇ, ਅੱਜ ਵੀ ਨਹੀਂ ਕਹਿੰਦੇ। ਪਰ ਜੇ ਐਡਾ ਵੱਡਾ ਐਕਸ਼ਨ ਹੋਇਆ ਤਾਂ ਕਿਤੇ ਨਾ ਕਿਤੇ ਫਿਰ ਕੋਈ ਗੜਬੜ ਜ਼ਰੂਰ ਹੈਗੀ ਹੈ। ਹੁਣ ਇਹ ਗੜਬੜ ਸ਼ਬਦ ਨੂੰ ਵੀ ਇਸ ਤਰੀਕੇ ਨਾਲ ਨਾ ਲੈ ਲਿਓ ਵੀ ਅਸੀਂ ਦੋਸ਼ ਲਾ ਰਹੇ ਹਾਂ। ਮੈਂ ਕਹਿੰਦਾ ਸਾਹਮਣੇ ਆ ਕੇ ਵਧੀਆ ਤਰੀਕੇ ਨਾਲ ਉਸ ਕੇਸ ਦੇ ਵਿੱਚ ਕੋਆਪਰੇਟ ਕਰਨਾ ਚਾਹੀਦਾ ਔਰ ਜਿਹੜੇ ਲੋਕ ਗੱਲਾਂ ਕਰਦੇ ਨੇ ਤੇ ਉਹ ਲੋਕਾਂ ਦਾ ਮੂੰਹ ਬੰਦ ਹੋਵੇ। ਇਹ ਗੱਲਾਂ ਸੁਣ ਕੇ ਕਈਆਂ ਨੇ ਮੈਨੂੰ ਗਾਲੀ ਗਲੋਚ ਕਰਨਾ, ਸਾਡਾ ਇਹ ਮਤਲਬ ਨਹੀਂ ਹੁੰਦਾ। ਮੈਂ ਹਮੇਸ਼ਾ ਕਹਿੰਦਾ ਵੀ ਜਿੱਥੇ ਬੰਦਾ ਗਲਤ ਹੈ ਉੱਥੇ ਗਲਤ ਹੈ, ਜਿੱਥੇ ਸਹੀ ਹੈ ਉੱਥੇ ਸਹੀ ਹੈ। ਮੈਂ ਆਪਣੇ ਵੱਲੋਂ 100% ਸ਼ੋਰ ਹਾਂ ਵੀ dhadrianwale ਇਹ ਘਿਨਾਉਣਾ ਕਰਮ ਜਿਹੜਾ ਹੈ, ਇਹ ਘਿਨਾਉਣੀ ਹਰਕਤ ਨਹੀਂ ਕਰ ਸਕਦੇ, ਇਹ 'ਚ ਕੋਈ ਦੋ ਰਾਵਾਂ ਨਹੀਂ। ਪਰ ਜਿਹੜੇ ਹਿਸਾਬ ਨਾਲ ਵਕੀਲ ਸਾਹਿਬ ਗੱਲਾਂ ਕਰ ਰਹੇ ਨੇ ਤੇ ਉੱਥੇ ਗੌਰ ਕਰਨੀ ਬਣਦੀ ਹੈ ਵੀ ਇਹ ਕਿਉਂ ਹੋ ਰਿਹਾ, ਕੀ ਜਾਣਬੁੱਝ ਕੇ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਾਂ ਫਿਰ ਕਿਤੇ ਨਾ ਕਿਤੇ ਕੋਈ ਛੇੜਛਾੜ ਉਹ ਕੇਸ ਦੇ ਵਿੱਚ ਹੋਈ ਹੈ। ਇਹ ਸਭ ਕੁਝ ਸਾਹਮਣੇ ਆਉਣਾ ਜ਼ਰੂਰੀ ਹੈ। ਹੁਣ ਵਕੀਲ ਸਾਹਿਬ ਤਾਂ ਸਿੱਧੇ ਕਹਿੰਦੇ ਜੀ dhadrianwale ਫਸ ਗਏ ਨੇ, ਹੁਣ ਉਹ ਸਾਹਮਣੇ ਨਹੀਂ ਆ ਰਹੇ ਤੇ ਹੁਣ ਉਹ ਕੋਆਪਰੇਟ ਨਹੀਂ ਕਰ ਰਹੇ, ਉਹਨੂੰ ਉਮਰ ਕੈਦ ਹੋ ਸਕਦੀ ਹੈ, ਐਵੀਡੈਂਸ ਸਾਡੇ ਕੋਲ ਇਹੋ ਜਿਹੇ ਨੇ। ਤੇ ਪੂਰੀ ਕੌਮ ਤੇ ਸਵਾਲ ਖੜ੍ਹੇ ਹੁੰਦੇ ਆ ਵੀ ਜੇ ਐਡੇ ਐਡੇ ਬੰਦਿਆਂ ਤੇ ਇਹੋ ਜਿਹੇ ਇਲਜ਼ਾਮ ਲੱਗ ਰਹੇ ਨੇ ਤਾਂ ਕਿਉਂ ਲੱਗ ਰਹੇ ਨੇ? ਇਹ ਸਾਹਮਣੇ ਆ ਕੇ ਸੱਚ ਕੀ ਹੈ, ਝੂਠ ਕੀ ਹੈ, ਦੱਸਣਾ ਜ਼ਰੂਰ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।